ਬਲਬੀਰ ਸਿੰਘ ਬੱਬੀ ਭਲਵਾਨ ਜੀ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਜੀ। ਮੈਂ ਅੱਜ ਤੁਹਾਡੇ ਨੂੰ ਬੇਨਤੀ ਕਰਨ ਆਏ ਆ, ਕਦੀ ਸਿੱਖਿਆ ਨੀਤੀ ਤੇ ਬੋਲਿਓ।
ਸਾਹਿਬ ਦਾ ਜਿਹੜਾ ਦੇਹਾਂਤ ਹੋਇਆ ਜੀ, ਉਦੋਂ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਬਹੁਤ ਵੱਡੀ ਦੇਣ ਸੀਗੀ ਜੀ ਉਹਨਾਂ ਪੰਜਾਬ।
ਬਹੁਤ ਵੱਡਾ ਦੁੱਖ ਲੱਗਾ।
ਜੀ
ਸੁਰਜੀਤ ਪਾਤਰ ਜੋ ਸਾਡਾ ਇੱਕ ਮਾਣ ਸੀ ਪੰਜਾਬ ਦਾ, ਜਿਨ੍ਹਾਂ ਦੀ ਸ਼ਾਇਰੀ ਔਰ ਲੇਖਕ ਸੀ ਜੋ ਬੜੀ ਡੂੰਘਾਈ ਸੀ ਉਹਨਾਂ ਦੇ ਵਿੱਚ, ਉਹ ਨਹੀਂ ਰਹੇ।
ਜੀ। ਹੂੰ ਹੂੰ।
ਇਹ ਨਾ ਪੂਰਾ ਹੋਣ ਵਾਲਾ ਸਾਨੂੰ ਘਾਟਾ ਪਿਆ। ਮੈਂ ਉਹਨਾਂ ਦੀ ਇਸ ਬੇਵਕਤ ਅਕਾਲ ਚਲਾਣੇ ਤੇ ਦੁੱਖ ਦਾ ਇਜ਼ਹਾਰ ਕਰਦਾ, ਪਰ ਜੋ ਉਹ ਲਿਖ ਗਏ ਨੇ, ਇਹੋ ਜਿਹੀ ਸੋਚ ਦੁਬਾਰਾ ਸ਼ਾਇਦ ਹੀ ਕਿਤੇ ਪੈਦਾ ਹੋਵੇ। ਉਹਨਾਂ ਦੀ ਹਰ ਉਹਨਾਂ ਦੇ ਜਿਹੜੀ ਲਿਖਣੀ, ਉਹਦੇ 'ਚ ਬੜਾ ਵੱਡਾ ਇੱਕ ਡੂੰਘਾ ਮਤਲਬ ਇੱਕ ਅਸਰ ਸੀ ਇਸ ਸੱਭਿਆਚਾਰ ਨੂੰ ਵੀ ਲੈ ਕੇ, ਇਸ ਆਮ ਜ਼ਿੰਦਗੀ ਨੂੰ ਇੱਕ ਸੇਧ ਦੇਣ ਵਾਲੀ ਸ਼ਾਇਰੀ ਸੀ ਉਹਨਾਂ ਦੇ ਕੋਲ। ਬਹੁਤ ਵੱਡਾ ਦੁੱਖ ਹੋਇਆ ਮੈਨੂੰ ਇਸ ਗੱਲ ਦਾ।
ਔਜਲਾ ਸਾਹਿਬ, ਜਿਹੜਾ ਤੁਸੀਂ ਡੰਪ ਦਾ ਮੁੱਦਾ ਚੁੱਕਿਆ ਸੀ, ਰਾਤ ਬਹੁਤ ਵੱਡੀ ਅੱਗ ਲੱਗੀ ਉੱਥੇ, ਅੱਜ ਕਈ ਲੀਡਰ ਉੱਥੇ ਪਹੁੰਚ ਰਹੇ ਨੇ, ਲੇਕਿਨ ਲੱਗਦਾ ਨਹੀਂ ਹਮੇਸ਼ਾ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਹੈ, ਕਿਉਂਕਿ ਹਮੇਸ਼ਾ ਤੁਸੀਂ ਆਵਾਜ਼ ਚੁੱਕਦੇ ਰਹੇ।
ਬਿਲਕੁਲ ਅਸੀਂ ਆਵਾਜ਼ ਚੁੱਕਦੇ ਰਹੇ ਹਾਂ।
ਹੂੰ
ਇਹਨਾਂ ਨੂੰ ਪੁੱਛਣਾ ਚਾਹੀਦਾ ਇਹ ਕਿੱਥੇ ਸੀ, ਕਿਉਂਕਿ ਡੰਪ ਦਾ ਮੁੱਦਾ ਲੋਕਲ ਬਾਡੀ ਮਿਨਿਸਟਰ ਦਾ ਮੁੱਦਾ ਸੀ।
ਹੂੰ। ਜੀ।
10 ਸਾਲ ਉਹ ਮੰਤਰੀ ਰਹੇ ਇੱਥੋਂ ਦੇ, ਉਹਨਾਂ ਨੇ ਡੰਪ ਬੰਦ ਕਰਨਾ, ਕਿਉਂ ਨਹੀਂ ਬੰਦ ਕੀਤਾ?
ਹੂੰ ਹੂੰ
ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਇਸ ਮਸਲੇ ਦਾ।
ਹੂੰ। ਲੇਕਿਨ ਲੱਗਦਾ ਨਹੀਂ ਹੁਣ ਸਿਆਸਤ ਦੇ ਤੇ ਲਗਾਤਾਰ ਗਰਮਾਏਗੀ, ਕਿਉਂਕਿ ਤੁਸੀਂ ਆਵਾਜ਼ ਚੁੱਕਦੇ ਰਹੇ ਹੋ, ਲੇਕਿਨ ਅੱਜ ਜੋ ਬੀਜੇਪੀ ਦੇ ਕੈਂਡੀਡੇਟ ਉੱਥੇ ਪਹੁੰਚਦੇ ਨੇ, ਹਾਲਾਂਕਿ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਸੀਗਾ, ਸੈਂਟਰ ਸਰਕਾਰ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਸੀਗਾ ਇਹਦਾ। ਕੀ ਲੱਗਦਾ ਕਿ ਸੈਂਟਰ ਤੋਂ ਪੈਸੇ ਲੈ ਕੇ ਪਹਿਲਾਂ ਡੰਪ ਦਾ ਮੁੱਦਾ ਜਿਹੜਾ ਸੈੱਟ ਕਰਨਾ ਚਾਹੀਦਾ ਹੈ?
ਦੇਖੋ, ਇਹ ਮੁੱਦਾ ਜਿਹੜਾ ਵਾ ਲੋਕਲ ਬਾਡੀ ਮੰਤਰੀ ਨੇ ਹੱਲ ਕਰਨਾ, ਰਾਜ ਸਰਕਾਰ ਨੇ ਹੱਲ ਕਰਨਾ।
ਜੀ
ਸੈਂਟਰ ਗਵਰਨਮੈਂਟ ਪੈਸੇ ਦੇ ਸਕਦੀ ਜੇ ਪ੍ਰੋਜੈਕਟ ਬਣਾਉਣਗੇ ਤੇ।
ਜੀ।
ਇਹਨਾਂ ਪ੍ਰੋਜੈਕਟ ਹੀ ਨਹੀਂ ਬਣਾਇਆ।
ਹੂੰ।
ਇੱਕ ਹੈ ਜਿਹੜਾ ਅਕਾਲੀ ਦਲ ਦੇ ਉਮੀਦਵਾਰ ਆ, ਉਹਦਾ ਕੰਮ ਸੀ, ਉਹ ਮੰਤਰੀ ਰਿਹਾ 10 ਸਾਲ, ਉਹਨੇ ਪ੍ਰੋਜੈਕਟ ਕਿਉਂ ਨਹੀਂ ਬਣਾਇਆ?
ਜੀ ਜੀ ਜੀ
ਨਾ ਉਹਨੇ ਇਹਦਾ ਬਣਾਇਆ, ਨਾ ਉਹਨੇ ਗੰਦੇ ਨਾਲਿਆਂ ਦੇ ਪ੍ਰੋਜੈਕਟ ਬਣਾਏ।
ਜੀ।
ਸਾਰੇ ਪੰਜਾਬ ਦੇ ਵਿੱਚ ਗੰਦੇ ਨਾਲੇ ਉਸੇ ਤਰ੍ਹਾਂ ਹੀ ਨੇ।
ਹੂੰ
ਉਹ ਦੋਸ਼ੀ ਹੈ ਇਹਨਾਂ ਚੀਜ਼ਾਂ ਦਾ, ਉਹਦਾ ਫਰਜ਼ ਬਣਦਾ ਸੀ ਇਹਦਾ ਪ੍ਰੋਜੈਕਟ ਬਣਾਉਣਾ।
ਹੂੰ
ਦੂਸਰਾ ਧਾਰੀਵਾਲ ਸਾਹਿਬ ਆ, 2 ਸਾਲ ਤੋਂ ਇਹਨਾਂ ਦੀ ਸਰਕਾਰ ਆ, ਇਹਨਾਂ ਦਾ ਫਰਜ਼ ਬਣਦਾ ਸੀ ਸਾਰੇ ਪ੍ਰੋਜੈਕਟ ਬਣਾਉਣਾ, ਇਹਨਾਂ ਨਹੀਂ ਬਣਾਇਆ।
ਹੂੰ ਹੂੰ ਹੂੰ।
ਸੋ ਇਹ ਦੋਵੇਂ ਹੀ ਇਸ ਗੱਲ ਦੇ ਦੋਸ਼ੀ ਨੇ।
ਲੇਕਿਨ ਤੁਹਾਡੀ ਇੱਕ ਵੀਡੀਓ ਜਾਣਬੁੱਝ ਕੇ ਵਿਰੋਧੀ ਧਿਰ ਵੱਲੋਂ ਵਾਇਰਲ ਕੀਤੀ ਜਾ ਰਹੀ ਹੈ SC ਸਮਾਜ ਨੂੰ ਲੈ ਕੇ, ਬੇਸ਼ੱਕ ਤੁਹਾਨੂੰ ਮਾਫ ਵੀ ਕਰ ਦਿੱਤਾ ਗਿਆ, ਤੁਸੀਂ ਸੇਵਾ ਵੀ ਲਗਾ ਲਈ, ਕੀ ਲੱਗਦਾ ਕਿ ਜਾਣਬੁੱਝ ਕੇ ਕੁਝ?
ਚੋਣਾਂ ਜਿਹੜੀਆਂ ਘਟੀਆ ਮਿਆਰ ਦੀ ਰਾਜਨੀਤੀ ਹੋ ਰਹੀ ਹੈ।
ਹੂੰ
ਮੈਂ ਇਸ ਗੱਲ ਲਈ ਖਿਮਾ ਜਾਚਨਾ ਮੇਰੀ ਪਹਿਲਾਂ ਹੀ ਹੋ ਚੁੱਕੀ ਹੈ, ਔਰ ਇਸ ਗੱਲ ਲਈ ਸਾਰੇ ਜਿਹੜੇ ਸਾਡੇ SC ਸਮਾਜ ਦੇ ਸੰਤ ਸਮਾਜ ਹੈ, ਉਹਨਾਂ ਸਾਰਿਆਂ ਮਹਾਂਪੁਰਸ਼ਾਂ ਨੇ ਆ ਕੇ ਕਿਹਾ ਵੀ ਜੋ ਵੀ ਹੈ ਸ਼੍ਰੀ ਭਗਵਾਨ ਵਾਲਮੀਕ ਤੀਰਥ ਤੇ ਤਖਤ ਉੱਤੇ ਕੋਈ ਇਹਨਾਂ ਵਾਸਤੇ ਨਹੀਂ ਗਾ।
ਹੂੰ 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 ਹੂੰ
ਬਾਬਾ ਜੀਵਨ ਸਿੰਘ ਜੀ ਤੋਂ ਗੁਰਦੁਆਰੇ ਤੋਂ ਕੋਈ ਵੱਡੀ ਚੀਜ਼ ਨਹੀਂ ਗੀ।
ਹੂੰ
ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਹੋ ਚੁੱਕਾ ਹੈ ਪਹਿਲੋਂ।
ਹੂੰ।
ਉਹ ਤੇ ਰਾਜਨੀਤਿਕ ਪਾਰਟੀਆਂ ਦਾ ਇੱਕ ਤਰੀਕਾਕਾਰ ਹੁੰਦਾ।
ਗੁਰਜੀਤ ਸਿੰਘ ਔਜਲਾ ਨੋਮੀਨੇਸ਼ਨ ਕਿਦਨ ਫਾਈਲ ਕਰਨ ਜਾ ਰਹੇ?
13 ਤਰੀਕ ਨੂੰ ਮੇਰੀ ਬੇਨਤੀ ਹੈ ਸਭਨਾਂ ਨੂੰ ਕਿ ਸਾਰੇ ਰਲ ਕੇ ਮੇਰੇ ਨਾਲ ਆਇਓ। 13 ਤਰੀਕ ਨੂੰ ਨੋਮੀਨੇਸ਼ਨ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਤੋਂ ਸ਼ੁਰੂ ਹੋਣਾ, ਔਰ ਅਸੀਂ ਕਚਹਿਰੀ ਜਾਣਾ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਇਆ ਜਾਏਗਾ ਪਹਿਲੋਂ ਜੀ, ਕਿਉਂਕਿ ਉੱਥੇ ਹਮੇਸ਼ਾ ਤੁਸੀਂ ਤਾਕਤ ਲੈ ਕੇ ਚੱਲਦੇ ਹੋ।
ਹਮੇਸ਼ਾ ਹੀ ਨਤਮਸਤਕ ਹੋਈਦਾ ਔਰ ਹੋ ਕੇ ਜਾਈਦਾ।
ਧੰਨਵਾਦ। ਰੈਲੀ ਕਰਵਾਈ ਗਈ, ਕੀ ਕਹਿਣਾ ਚਾਹੋਗੇ? ਬਹੁਤ ਵਿਸ਼ਾਲ ਰੈਲੀ ਰਹੀ ਹੈ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਗੱਲ ਹੈ ਕਿ ਅੱਜ ਦੀ ਰੈਲੀ ਇਹ ਕਾਂਗਰਸ ਦੀ ਮਜ਼ਬੂਤੀ ਲਈ ਆ। ਇਹ ਛੇਹਰਟਾ ਹਲਕਾ ਜਿਹੜਾ ਕਿ ਹਮੇਸ਼ਾ ਹੀ ਕਾਂਗਰਸ ਪਾਰਟੀ ਨੂੰ ਬਹੁਤ ਤਗੜੇ ਲੈਵਲ ਨਾਲ ਜਿਤਾਉਂਦਾ ਰਿਹਾ, ਚਾਹੇ ਉਹ ਐਮਐਲਏ ਦੀ ਇਲੈਕਸ਼ਨ ਹੋਵੇ, ਚਾਹੇ ਉਹ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਵੇ, ਚਾਹੇ ਐਮਪੀ ਦੀ ਇਲੈਕਸ਼ਨ ਹੋਵੇ। ਪਿਛਲੀ ਵਾਰ ਨਾਲੋਂ ਇਸ ਵਾਰ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਔਜਲਾ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ, ਤੇ ਜਦੋਂ ਲੋਕਾਂ ਦਾ ਮਨ ਬਣ ਜਾਵੇ ਤੇ ਫਿਰ ਉਹਨੂੰ ਕੋਈ ਤਾਕਤ ਡੱਕ ਨਹੀਂ ਸਕਦੀ, ਚਾਹੇ ਮੋਦੀ ਖੁਦ ਆਪ ਆ ਜਾਏ। ਮੋਦੀ ਨੇ ਅੱਗੇ ਵੀ ਦੋ ਵਾਰਾਂ ਤਜਰਬੇ ਕੀਤੇ ਆ, ਬਾਹਰੋਂ ਲਿਆ ਕੇ ਬੜੇ ਬੜੇ ਵੱਡੇ ਕੈਂਡੀਡੇਟ, ਬੜੇ ਬੜੇ ਵੱਡੇ ਨਾਵਾਂ ਵਾਲੇ ਇੱਥੇ ਭੇਜੇ ਆ, ਪਰ ਉਹ ਧੁੱਲ ਚੱਟ ਕੇ ਇੱਥੋਂ ਗਏ ਨੇ। ਉਹਨਾਂ ਦਾ ਇੱਥੇ ਵੱਸ ਨਹੀਂ ਚੱਲਿਆ ਔਰ ਵੱਸ ਇਹਦਾ ਵੀ ਨਹੀਂ ਚੱਲਣਾ, ਕਿਉਂਕਿ ਇਹ ਜਿੰਨਾ ਚਿਰ ਬਾਹਰ ਰਿਹਾ ਬੜੀਆਂ ਬੜੀਆਂ ਅੱਛੀਆਂ ਪੋਸਟਾਂ ਤੇ ਰਿਹਾ, ਪਰ ਇਹਨੇ ਕਦੀ ਅੰਮ੍ਰਿਤਸਰ ਦੀ ਧਰਤੀ ਵੱਲ ਮੂੰਹ ਨਹੀਂ ਕੀਤਾ। ਕਦੀ ਅੰਮ੍ਰਿਤਸਰ ਆਣ ਕੇ ਮੇਰਾ ਹਾਲ ਕਿ ਸ਼੍ਰੀ ਦਰਬਾਰ ਸਾਹਿਬ ਤੇ ਸੀਤਲਾ ਮੰਦਰ ਮੱਥਾ ਵੀ ਨਹੀਂ ਟੇਕਿਆ। ਇਹ ਜਹਾਜ਼ 'ਚ ਆਉਂਦਾ ਸੀ ਤੇ ਜਹਾਜ਼ 'ਚ ਹੀ ਵਾਪਸ ਚੱਲ ਜਾਂਦਾ ਸੀ। ਸੋ ਇਦਾਂ ਜਿੱਦਾਂ ਹੁਣ ਇਹ ਜਹਾਜ਼ 'ਚ ਆਇਆ, ਕਾਂਗਰਸ ਪਾਰਟੀ ਨੂੰ ਇਦਾਂ ਦੀ ਵਾਪਸੀ ਦੀ ਕਰਾਏਗੀ ਕਿ ਇਹ ਚੰਗੇ ਜਹਾਜ਼ 'ਚ ਪਾ ਕੇ ਇਹਨਾਂ ਨੂੰ ਵਾਪਸ ਭੇਜਿਆ ਜਾਏਗਾ, ਤਾਂ ਜੋ ਇਹ ਵਿਦੇਸ਼ ਵਿੱਚ ਰਹਿ ਕੇ ਉੱਥੇ ਪੰਜਾਬੀ ਦੀ ਸੇਵਾ ਕਰ ਸਕਣ।
ਆਮ ਆਦਮੀ ਪਾਰਟੀ ਦੇ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਆਮ ਆਦਮੀ ਪਾਰਟੀ?
ਬੀਤੇ ਵਕਤ ਦੀ ਗੱਲ ਹੋ ਗਈ ਜੀ, ਸਮਾਂ ਬੀਤ ਗਿਆ, ਲੋਕ ਮੂਰਖ ਬਣ ਗਏ। ਹਰ ਵਾਰ ਲੋਕ ਮੂਰਖ ਨਹੀਂ ਬਣਦੇ, ਇੱਕ ਵਾਰ ਬਣ ਗਏ, ਦੋ ਵਾਰ ਬਣ ਗਏ, ਲੋਕ ਕਹਿੰਦੇ ਯਾਰ ਠੇਕਾ ਲਿਆ ਮੂਰਖ ਬਣਨ ਦਾ, ਹੁਣ ਨਹੀਂ ਬਣਨਾ ਉਹਨਾਂ ਨੇ।
ਕੀ ਲੱਗਦਾ ਹੈ ਕਿ ਇਸ ਵਾਰ ਜ਼ਮਾਨਤ ਜ਼ਬਤ ਹੋਊਗੀ ਜੀ?
ਦੇਖੋ, ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਇਹ ਤੇ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ, ਕਿਉਂਕਿ ਤੁਸੀਂ ਇੱਕ ਐਸਾ ਧੁਰਾ ਜੇ ਜਿਹੜਾ ਨਿਚੋੜ ਕੱਢ ਕੇ ਦੱਸ ਸਕਦਾ। ਪਰ ਮੇਰਾ ਖਿਆਲ ਹੈ ਕਿ ਐਤਕੀ ਧਾਰੀਵਾਲ ਸਾਹਿਬ ਅਜਨਾਲੇ ਤੋਂ ਬਾਹਰ ਨਹੀਂ ਨਿਕਲਣਗੇ।
ਠੀਕ, thank you ਜੀ।
ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਅਜਨਾਲੇ ਵਾਲਿਆਂ ਵੀ ਇਹਨੂੰ ਲਾਈਕ ਨਹੀਂ ਕੀਤਾ। ਇਸ ਕਰਕੇ ਮੇਰੀ ਬੇਨਤੀ ਆ ਕਿ ਉਹਨੂੰ ਵਿਚਾਰੇ ਨੂੰ ਚਾਹੀਦਾ ਸੀ ਇਹ ਪੰਗੇ 'ਚ ਨਾ ਪੈਂਦਾ।
ਠੀਕ ਹੈ, ਧੰਨਵਾਦ। ਤੁਹਾਡਾ ਨਾਮ ਜੀ?
ਰਣਜੀਤ ਸਿੰਘ ਢਿੱਲੋਂ।
ਢਿੱਲੋਂ ਸਾਹਿਬ, ਕਿੰਨੇ ਲੋਕਾਂ ਨੇ ਜੁਆਇਨਿੰਗ ਕੀਤੀ ਆ ਔਰ ਭਵਿੱਖ ਵਿੱਚ ਕਿਸ ਤਰ੍ਹਾਂ ਦੀ ਜੁਆਇਨਿੰਗ ਹੋਰ ਹੋ ਸਕਦੀ ਹੈ?
ਅੱਜ ਕੋਟ ਖਾਲਸਾ ਵਾਰਡ ਨੰਬਰ 74 ਤੋਂ ਪੁਰਾਣੀ 75, ਨਵੀਂ 74, ਅੱਜ ਉਹਦੇ ਵਿੱਚੋਂ 300 ਬੰਦੇ ਨੇ ਜੁਆਇਨਿੰਗ ਕੀਤੀ ਹੈ।
ਭਵਿੱਖ ਵਿੱਚ ਹੋਰ ਵੀ ਜੁਆਇਨਿੰਗ ਹੋ ਸਕਦੀ ਹੈ ਜੀ?
ਹਾਂਜੀ ਜੀ, ਹਾਲੇ ਤਾਂ ਸ਼ੁਰੂਆਤ ਹੈ, ਬਸ ਥੋੜ੍ਹੇ ਦਿਨਾਂ 'ਚ ਹੋਰ ਵੀ ਕਾਫੀ ਜੁਆਇਨਿੰਗਾਂ ਜਿਹੜੀਆਂ ਹੋਣ ਨੂੰ ਤਿਆਰ ਹੈ ਜੀ।
ਢਿੱਲੋਂ ਸਾਹਿਬ, ਪਹਿਲਾਂ ਵੀ ਤੁਸੀਂ ਬਹੁਤ ਸਾਰੀਆਂ ਜੁਆਇਨਿੰਗ ਕਰਾਈਆਂ ਨੇ, ਕੀ ਸਮਝਦੇ ਹੋ ਕਿ ਲੋਕ ਆਮ ਆਦਮੀ ਪਾਰਟੀ ਤੋਂ ਖਫਾ ਨੇ ਤਾਂ ਕਰਕੇ ਦੂਸਰੀਆਂ ਤੁਹਾਡੀ ਪਾਰਟੀ 'ਚ ਸ਼ਾਮਲ ਹੋ ਰਹੇ?
ਇਹ ਜੀ ਜਿਹੜੀ ਆਮ ਪਾਰਟੀ ਨੇ ਜਿਹੜਾ ਲੋਕਾਂ ਨੂੰ ਇੱਕ ਗੁੰਮਰਾਹ ਕੀਤਾ ਹੈ, ਲੋਕੀ ਜਾਗ ਗਏ ਨੇ। ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਹਰ ਵਾਰੀ ਗੁੰਮਰਾਹ ਹੀ ਕਰਦੇ ਨੇ, ਇਸ ਕਰਕੇ ਲੋਕੀ ਜਾਗ ਕੇ ਹੁਣ ਸਾਰੇ ਕਾਂਗਰਸ ਪਾਰਟੀ ਵੱਲ ਹੋ ਗਏ ਨੇ, ਕਾਂਗਰਸ ਨੂੰ ਲਾਈਕ ਕਰਦੇ ਨੇ।
ਢਿੱਲੋਂ ਸਾਹਿਬ, ਲੋਕ ਕੀ ਕਹਿੰਦੇ ਨੇ ਜਦੋਂ ਆਮ ਆਦਮੀ ਪਾਰਟੀ ਛੱਡਦੇ ਨੇ?
ਲੋਕ ਜੀ ਨਾਰਾਜ਼ ਨੇ, ਜਿਹੜਾ ਇਹਨਾਂ ਨੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ ਨੇ ਹਜ਼ਾਰ ਹਜ਼ਾਰ ਰੁਪਏ ਦੇ, ਹੋਰ ਵੀ ਇਹਨਾਂ ਕਾਫੀ ਪੈਨਸ਼ਨਾਂ ਦੇ ਵਾਅਦੇ ਕੀਤੇ ਨੇ, ਸਭ ਝੂਠੇ ਨਿਕਲੇ ਨੇ ਤੇ ਜਿਹੜੇ ਗਰੀਬ ਲੋਕ ਉਹਨਾਂ ਦੇ ਕਾਰਡ ਕੱਟੇ ਗਏ ਨੇ। ਇਸ ਕਰਕੇ ਸਾਰੇ ਲੋਕ ਬਹੁਤ ਨਾਰਾਜ਼ ਨੇ ਇਹਨਾਂ ਤੋਂ ਜੀ।
ਕੀ ਲੱਗਦਾ ਕੋਟ ਖਾਲਸਾ ਇਸ ਵਾਰ ਇਤਿਹਾਸ ਰਚੇਗਾ? ਸਾਰੀਆਂ ਜਿਹੜੀ ਵੋਟਾਂ ਜਿਹੜੀਆਂ ਗੁਰਜੀਤ ਸਿੰਘ ਔਜਲਾ ਦੇ ਭੁਗਤਦੀਆਂ ਨਜ਼ਰ ਆਉਣਗੀਆਂ।
ਇਸ ਵਾਰ ਕੋਟ ਖਾਲਸਾ ਦੇ ਸਾਰੇ ਬੂਥ, ਵਾਰਡ ਨੰਬਰ 75, ਪੁਰਾਣੀ 74 ਤੇ ਹੋਰ ਜਿੰਨੀਆਂ ਵੀ ਵਾਰਡਾਂ ਆ ਸਾਡੇ ਨਾਲ ਲੱਗਦੀਆਂ, ਉਹ ਸਾਰੀਆਂ ਅਸੀਂ ਜਿਤਾ ਕੇ ਦੇਵਾਂਗੇ ਇਸ ਵਾਰ ਤੇ ਬੜੇ ਵੱਡੇ ਲੈਵਲ ਤੇ ਜਿੱਤ ਹੋਏਗੀ।
ਠੀਕ ਹੈ।